ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ Italy ਵਿੱਚ ਰਹਿਣ ਦੇ ਖਰਚੇ ਕਿੰਨੇ ਕੁ ਆ ਜਾਂਦੇ ਆ, ਵੀ ਸਿੰਗਲ ਬੰਦਾ ਕਿੰਨੇ ਕੁ ਪੈਸੇ ਕਮਾ ਲੈਂਦਾ ਹੈ ਤੇ ਕਿੰਨੇ ਕੁ ਉਹਦੇ ਖਰਚੇ ਆ ਜਾਂਦੇ ਆ, ਤੇ ਜਦੋਂ ਫੈਮਿਲੀ ਆ ਜਾਂਦੀ ਆ ਤੇ ਉਦੋਂ ਕਿੰਨਾ ਖਰਚਾ ਬੰਦੇ ਦਾ ਆਉਂਦਾ। ਉਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਣੀ ਇਸ ਵਲੌਗ ਦੇ ਵਿੱਚ ਕਰਾਂਗੇ, ਕਿਉਂਕਿ ਆਪਣੇ ਘਰੇ ਮਿੱਤਰੋ ਬਿੱਲ ਆਇਆ ਵਾ ਅੱਜ ਤੇ ਛੁੱਟੀ ਦਾ ਦਿਨ ਆ ਆਪਣਾ ਅੱਜ। 1000 ਤੋਂ ਲੈ ਕੇ 1500 ਯੂਰੋ ਤੱਕ ਇੱਕ ਬੰਦੇ ਦੀ ਤਨਖਾਹ ਮਿੱਤਰੋ ਜਿਹੜੀ ਆਮ ਐਵਰੇਜ ਨਿਕਲਦੀ ਆ Italy ਵਿੱਚ ਇੱਕ ਬੰਦੇ ਦੀ ਕੰਮ ਕਰਨ ਵਾਲੇ ਦੀ। ਤੇ ਜਦੋਂ ਬੰਦਾ ਇਕੱਲਾ ਸਿੰਗਲ ਕੰਮ ਕਰਦਾ ਨਾ, ਉਦੋਂ ਇਦਾਂ ਹੁੰਦਾ ਹੈ ਵੀ ਘਰ ਦਾ ਕਿਰਾਇਆ ਵੀ ਤੇ ਉਸ ਤੋਂ ਬਾਅਦ ਗਰੋਸਰੀ ਦਾ ਸਮਾਨ ਸਾਰਾ ਬੰਦਾ ਡਿਵਾਈਡ ਕਰਕੇ ਰੱਖਦੇ ਆ, ਤੇ ਤਿੰਨ ਚਾਰ ਬੰਦੇ ਸ਼ੇਅਰ ਹੋ ਕੇ ਆਪਣਾ ਘਰ ਇੱਕ ਲੈ ਲੈਂਦੇ ਆ rent ਦੇ ਉੱਤੇ, ਤੇ ਉਦੋਂ ਗੱਲਾਂ ਬਾਤਾਂ ਥੋੜ੍ਹੀਆਂ ਸੌਖੀਆਂ ਰਹਿੰਦੀਆਂ। ਵੀ ਜਦੋਂ ਬੰਦਾ ਇੱਕ ਤੋਂ ਦੋ ਹੋ ਜਾਂਦੇ ਆ, ਉਦੋਂ ਖਰਚੇ ਡਬਲ ਹੋ ਜਾਂਦੇ ਆ, ਤੇ ਫਿਰ ਜਦੋਂ ਇੱਕ ਬੱਚਾ ਹੋ ਜਾਂਦਾ ਖਰਚੇ ਟ੍ਰਿਪਲ ਹੋ ਜਾਂਦੇ ਆ, ਤੇ ਇੱਕ ਹੋਰ ਬੱਚਾ ਹੋ ਜਾਵੇ ਤਾਂ ਖਰਚੇ ਚੌਗਣੇ ਹੋ ਜਾਂਦੇ ਆ। ਤੇ ਫਿਰ ਦੋਵਾਂ ਮੀਆਂ ਬੀਬੀਆਂ ਨੂੰ ਕੰਮ ਕਰਨਾ ਪੈਂਦਾ ਹੈ, ਤੇ ਦੋਨੇ ਮੀਆਂ ਬੀਬੀ ਕੰਮ ਕਰਨਗੇ ਤਾਂ ਜਾ ਘਰ ਦੀ ਮਿੱਤਰੋ ਗੱਡੀ ਚੱਲਦੀ ਆ।
ਕਿਉਂਕਿ ਇੱਕ ਜਣੇ ਦੀ ਜਿਹੜੀ ਤਨਖਾਹ ਹੁੰਦੀ ਹੈ ਜੀ, ਉਹ ਤਾਂ ਘਰ ਦਾ rent, ਬਿਜਲੀ ਦਾ ਬਿੱਲ, ਗੈਸ ਦਾ ਬਿੱਲ ਤੇ ਪਾਣੀ ਦਾ ਬਿੱਲ ਤੇ ਹੋਰ ਨਿੱਕੇ ਮੋਟੇ ਖਰਚੇ ਉਹਨਾਂ 'ਚ ਹੀ ਨਿਕਲ ਜਾਂਦੀ ਹੈ, ਤੇ ਇੱਕ ਜਣੇ ਦੀ ਚਲੋ ਬਚ ਰਹਿੰਦੀ ਹੈ ਤਨਖਾਹ, ਫਿਰ ਉੱਦਾਂ ਸਰਕਲ ਵਧੀਆ ਚੱਲੀ ਜਾਂਦਾ ਜੀ ਦੋ ਜਣਿਆਂ ਦਾ।
ਇੱਕ ਗੱਲ ਹੋਰ ਮੇਰੇ ਤੋਂ ਸੁਣਨ ਨੂੰ ਆਉਂਦੀ ਆ ਵੀ Italy ਦੇ ਵਿੱਚ ਜਿਹੜੀ ਸਟੱਡੀ ਆ ਬੱਚਿਆਂ ਦੀ ਬਿਲਕੁਲ ਜ਼ਿਆਦਾ ਫ੍ਰੀ ਆ। ਸਟੱਡੀ ਤਾਂ ਫ੍ਰੀ ਹੈਗੀ ਆ, ਪਰ ਨਾ ਜਦੋਂ ਕਲਾਸਾਂ ਲੱਗਦੀਆਂ ਉਦੋਂ ਜਿਹੜੀਆਂ ਬੁੱਕਸ ਆ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ। ਮਤਲਬ ਵੀ ਜਿਉਂ ਜਿਉਂ ਕਲਾਸ ਵੱਡੀ ਹੋਈ ਜਾਂਦੀ ਆ ਤੇ ਉਦੋਂ ਕਿਤਾਬਾਂ ਦੇ ਖਰਚੇ ਵਧੀ ਜਾਂਦੇ ਆ ਬੱਚਿਆਂ ਦੇ। ਤੇ ਹੋਰ ਬੱਚੇ ਫਿਰ ਕਿਸੇ ਨੇ ਐਕਟੀਵਿਟੀ ਕਰਨ ਵਾਸਤੇ ਜਾਣਾ ਹੈ ਜਾਂ ਬੱਚੇ ਜੀਤਾ ਤੇ ਜਾਂਦੇ ਆ, ਇਹ ਨਾ ਕਾਫੀ ਜ਼ਿਆਦਾ ਘੁਮਾਉਂਦੇ ਆ ਬੱਚਿਆਂ ਨੂੰ ਸਕੂਲ ਦੇ ਵਿੱਚ। ਉਹ ਸਾਰੇ ਖਰਚੇ ਵਾਸਤੇ ਸਾਰਿਆਂ ਨੂੰ ਪਤਾ ਮੰਮੀ ਡੈਡੀ ਉੱਤੇ ਹੀ ਪੈਣੇ ਹੁੰਦੇ ਆ। ਤੇ ਖਰਚੇ ਦੀ ਗੱਲ ਮੇਰੇ ਦਿਮਾਗ 'ਚ ਤਾਂ ਆਈ ਆ ਕਿਉਂਕਿ ਅੱਜ ਸਵੇਰੇ ਉੱਠ ਕੇ ਮੈਂ ਦੇਖਿਆ ਤੇ ਆਪਣੇ ਕਿਸੇ ਤੋਂ ਵਿੱਚ ਆਇਆ ਵਾ ਸੀਗਾ ਬਿੱਲ ਆਪਣੇ ਘਰ ਦਾ ਤੇ ਸ਼ਾਪ ਦਾ। ਦੋ ਬਿੱਲ ਆਪਾਂ ਨੂੰ ਆਉਂਦੇ ਆ, ਮਤਲਬ ਲਾਈਟ ਦਾ ਵੀ ਆਉਂਦਾ ਹੈ, ਉਹ ਤੋਂ ਬਿੱਲ ਤਾਂ ਆਉਣੇ ਹੀ ਆਉਣੇ ਹੁੰਦੇ ਆ।
ਹਾਂਜੀ।
ਤੇ ਜਦ ਬਿੱਲ ਦੇਖਿਆ ਮੈਂ ਕਿਹਾ ਚਲੋ ਅੱਜ ਆਪਣੀ ਗੱਲਬਾਤ ਆਪਣੇ ਮਿੱਤਰਾਂ ਦੋਸਤਾਂ ਨਾਲ ਵੀ ਸ਼ੇਅਰ ਕਰਦੇ ਆਪਾਂ ਕਿੰਨਾ ਕੁ ਬਿੱਲ ਆ ਜਾਂਦਾ ਲਾਈਟ ਦਾ। ਇੱਥੇ ਘਰ ਦਾ ਬਿੱਲ ਆਇਆ ਆਪਣਾ 120 ਯੂਰੋ ਮਿੱਤਰੋ, ਇਹ ਹੈਗਾ ਲਾਈਟ ਦਾ ਬਿੱਲ ਇਕੱਲੀ ਦਾ। ਹਲੇ ਗੈਸ ਦਾ ਬਿੱਲ ਆਉਣਾ, ਮਤਲਬ ਵੀ 100 150 ਯੂਰੋ ਗੈਸ ਦਾ ਬਿੱਲ ਆਉਣਾ, 300 ਯੂਰੋ ਇਹ ਹੋ ਗਿਆ। ਤੇ ਉਸ ਤੋਂ ਬਾਅਦ ਪਲੱਸ ਜਿਹੜਾ ਮੁੰਦੇਸਾ ਆਪਾਂ ਜਿੱਥੇ ਕੂੜਾ ਗੇਰਦੇ ਆ ਉਹਦਾ ਵੀ ਬਿੱਲ ਆਉਂਦਾ, ਉਹ ਭਰਨਾ ਪੈਂਦਾ। ਤੇ ਪਲੱਸ ਇੱਥੇ ਪੌੜੀਆਂ ਜਿੱਥੇ ਪਲਾਸੋ ਵਿੱਚ ਰਹਿੰਦੇ ਆ ਆਪਾਂ ਉਹਦੀ ਕੋਂਦੋਮੀਨੀਓ ਕਹਿ ਦਿੰਦੇ ਆ ਦੇਖਭਾਲ, ਵੀ ਜਿਹੜਾ ਕੋਈ ਪੌੜੀਆਂ ਸਾਫ਼ ਕਰਦਾ ਉਹਦਾ ਬਿੱਲ ਹੋ ਗਿਆ। ਇਹ ਕਾਫੀ ਜ਼ਿਆਦਾ ਮਤਲਬ ਵੀ 400-500 ਯੂਰੋ ਇੱਕ ਮਹੀਨੇ ਦਾ ਬਿੱਲਾਂ ਬਿੱਲਾਂ 'ਚ ਇੱਦਾਂ ਹੀ ਨਿਕਲ ਜਾਂਦਾ ਇੱਦਾਂ ਹੀ। ਤੇ ਆਪਾਂ ਹੁਣ ਚੱਲਦੇ ਆ ਤੇ ਜਾ ਕੇ ਬਿੱਲ ਤਾਰ ਕੇ ਆਉਂਦੇ ਆ, ਤੇ ਨਾਲੇ ਇੱਕ ਛੋਟੀ ਮਾਰਕੀਟ ਲੱਗੀ ਵੀ ਆ ਆਪਣੇ ਸ਼ਹਿਰ ਦੇ ਵਿੱਚ, ਉਹ ਜਾ ਕੇ ਵਿਜ਼ਿਟ ਕਰਕੇ ਆਉਂਦੇ ਆ। ਤੇ ਤੁਸੀਂ ਜੁੜਿਓ ਫਿਰ ਬਲੌਗ ਦੇ ਵਿੱਚ। ਸਾਡੀ ਪੈਂਥੀ ਨੂੰ ਬਹੁਤ ਮੌਜਾਂ ਹੀ ਮੌਜਾਂ ਹਨਾ ਪੈਂਥੀ, ਨਾ ਬਿੱਲ ਤਾਰਨਾ ਨਾ ਕੁਝ ਕਰਨਾ ਪੈਂਥੀ ਨੇ, ਸਿਰਫ ਕੱਲਾ ਬਸ ਖਾਣਾ ਪੀਣਾ ਤੇ ਸੌਣਾ ਬਸ, ਹਨਾ ਪੈਂਥੀ? ਹੋਰ ਤਾਂ ਕੋਈ ਕੰਮ ਨਹੀਂ ਕਰਨਾ ਹਨਾ, ਕੋਈ ਟੈਨਸ਼ਨ ਨਹੀਂ ਹੈਗੀ ਹਨਾ।
ਇਹਦਾ ਵੀ ਇਹਦਾ ਵੀ ਟੀਕਾ ਲੱਗਣਾ, ਇਹਦਾ ਵੀ ਟੀਕਾ ਲੱਗਣਾ ਹੋਰ ਮੈਨੂੰ ਸਭ ਯਾਦ ਆ ਗਿਆ।
ਹੈਂ? ਇਹਦਾ ਵੀ ਟੀਕਾ ਲੱਗਣਾ? ਬਸ ਠੀਕ ਹੋ ਗਿਆ।
ਇਹਦਾ ਵੀ ਟੀਕਾ ਲੱਗ।
ਇਹਦਾ ਵੀ ਦੇਖੋ ਮੇਰੇ ਤੋਂ ਡਾਕਟਰੀ ਕਾਰਡ ਆਪਾਂ ਨੇ ਪੈਂਥਰ ਦਾ ਸਾਰਾ ਬਣਾਇਆ ਹੋਇਆ ਹੈ ਵੀ ਜੋ ਆਪਣਾ ਕੋਈ ਵੀ ਆਪਾਂ ਘਰ 'ਚ ਜੇ ਆਪਾਂ ਨੇ ਡੌਗੀ ਰੱਖਣਾ ਹੋਵੇ, ਜੇ ਆਪਾਂ ਨੇ ਕੈਟ ਰੱਖਣੀ, ਬਿੱਲੀ ਰੱਖਣੀ ਹੋਵੇ, ਤੇ ਆਪਾਂ ਨੂੰ ਉਹਦਾ ਡਾਕਟਰੀ ਕਾਰਡ ਬਣਾਉਣਾ ਪੈਂਦਾ।
ਹਾਂ ਦੇਖੋ ਅਕਤੂਬਰ ਚ ਅਕਤੂਬਰ
ਸਾਰੀਆਂ ਟੀਕੇ ਟੂਕੇ ਜਿਹਦੇ ਬੱਚੇ ਲੱਗਦੇ ਨਾ, ਉਹ ਸਾਰੇ ਦੇਖੋ ਟੀਕੇ ਲੱਗੇ ਹੋਏ ਆ। ਤੇ ਹੁਣ ਇਹਦੀ ਅਪਾਇੰਟਮੈਂਟ ਹੈਗੀ ਆ ਅਕਤੂਬਰ ਦੀ 2025 ਹਨਾ, ਆਹੀ ਮਹੀਨੇ ਵਿੱਚ ਹਨਾ।
ਆਹੀ ਮਹੀਨੇ ਚ। ਹਾਂਜੀ।
ਤੇ ਉਸ ਤੋਂ ਬਾਅਦ ਪਲੱਸ ਇਹਦੀਆਂ ਦਵਾਈਆਂ ਜਿਹੜੀਆਂ, ਇਹ ਦਵਾਈਆਂ ਲੈ ਕੇ ਆਉਣੀਆਂ ਆਪਾਂ ਨੇ।
ਇਹ ਦਵਾਈ ਲੈ ਕੇ ਆਉਣੀ ਹੈ ਜੀ ਆਪਾਂ ਨੇ।
ਇਹ ਦਵਾਈਆਂ ਹੁੰਦੀਆਂ ਵੀ ਇਹਦੇ ਨਾਲ ਇਹ 'ਚ ਬੂੰਦਾਂ ਪੈਂਦੀਆਂ ਹੁੰਦੀਆਂ, ਇੱਥੇ ਬੂੰਦ ਪਾਉਣੀ ਹੁੰਦੀ ਹੈ ਸਿਰ ਦੀ ਇੱਥੇ ਦੇ, ਤਾਂ ਕਿ ਜੇ ਕੋਈ ਕੀੜੀ ਮੱਛੀ ਜਿਹੜਾ ਮੱਛਰ ਮੁੱਛਰ ਹੁੰਦਾ ਕੋਈ ਰਲ ਦਲ ਨਾ ਆਵੇ ਇਹਦੇ, ਇਹ ਬਿਲਕੁਲ ਨੀਟ ਐਂਡ ਕਲੀਨ ਰਹੇ, ਹਨਾ ਪੈਂਥੀ? ਕਿਉਂਕਿ ਨਾ ਇਹਨੂੰ ਆਦਤ ਹੈ ਦੰਦੀ ਦੁੰਦੀ ਵੱਢਣਾ, ਦੇਖੋ ਦੰਦੀਆਂ ਵੱਢਦਾ ਹੈ, ਨਹੁੰ ਵੀ ਮਾਰਦਾ, ਕਈ ਵਾਰ ਇਨਫੈਕਸ਼ਨ ਹੋ ਜਾਂਦੀ ਆ। ਇਸ ਕਰਕੇ ਨਾ ਇਹ ਡਾਕਟਰੀ ਦਾ ਮੈਡੀਕਲ ਹੈ ਉਹ ਪ੍ਰੋਪਰ ਤੌਰ ਤੇ ਮੇਰੇ ਤੋਂ ਰੱਖਣਾ ਪੈਂਦਾ ਹੈ, ਹਨਾ ਪੈਂਥੀ ਇਹ, ਹਨਾ ਬਾਈ? ਪਰ ਸਾਨੂੰ ਕੋਈ ਫਿਕਰ ਨਹੀਂ ਕੋਈ ਹੈਗਾ ਕਿ ਅਸੀਂ ਮੌਜ ਨਾਲ ਅਸੀਂ ਸੁੱਤੇ ਪਏ ਆ, ਸਾਨੂੰ ਰੋਟੀ ਪਾ ਦਿਓ, ਅਸੀਂ ਖਾ ਲਈਏ, ਪੀ ਲਈਏ, ਪਾਣੀ ਪੀ ਲਈਏ, ਹਨਾ ਬਾਈ? ਚੰਗਾ ਪੁੱਤ। ਮੌਸਮ ਮਿੱਤਰੋ ਬਹੁਤ ਸੋਹਣਾ ਹੋ ਗਿਆ, ਗਰਮੀ ਗੁਰਮੀ ਅੜੰਤ ਹੋ ਗਈ ਆ ਤੇ ਮੌਸਮ ਇੰਨਾ ਘੈਂਟ ਹੋ ਗਿਆ ਨਾ, ਚੜ੍ਹਦਾ ਸਿਆਲ ਆ ਜਿੱਦਾਂ ਹੁੰਦਾ ਨਾ ਉਦਾਂ ਦਾ ਮੌਸਮ ਹੈ। ਚੜ੍ਹਦਾ ਸਿਆਲ ਆ, ਅਕਤੂਬਰ ਦਾ ਮਹੀਨਾ ਚੱਲਦਾ ਤੇ ਕੋਟੀਆਂ ਕੋਟੀਆਂ ਹਲਕੀਆਂ ਹਲਕੀਆਂ ਪੈ ਗਈਆਂ, ਮਤਲਬ ਵੀ ਠੰਡ ਵੀ ਨਹੀਂ ਲੱਗਦੀ ਤੇ ਗਰਮੀ ਵੀ ਨਹੀਂ ਆਉਂਦੀ, ਐਸਾ ਘੈਂਟ ਮੌਸਮ ਹੋਇਆ ਵਾ ਨਾ। ਪਰ ਸਿਮਰਨ ਨੇ ਕੋਟੀ ਪਾ ਲਈ, ਸਿਮਰਨ ਦਾ ਕੋਟ ਪਾ ਲਿਆ ਆਪਣਾ।
ਹਾਂਜੀ ਹਾਂਜੀ, ਸਵੇਰੇ ਸ਼ਾਮ ਜ਼ਿਆਦਾ ਹੀ ਠੰਡ ਹੋ ਜਾਂਦੀ ਹੈ ਜੀ, ਫਿਰ ਦੁਪਹਿਰੇ ਫਿਰ ਵੀ ਠੀਕ ਹੈ, ਇਸ ਟਾਈਮ ਫਿਰ ਵੀ ਸਹੀ ਹੈ ਮੌਸਮ।
ਹਾਂ, ਤੇ ਅੱਜ ਆਪਾਂ ਆਪਣੀ ਗੱਡੀ ਵੀ ਧੋ ਕੇ ਲਿਆਉਣੀ। ਤਾਂ ਦੇਖੋ ਸਾਰੀ ਗੱਡੀ ਖਰਾਬ ਹੋਈ ਪਈ ਆ, ਬਲੈਕ ਗੱਡੀ ਤਾਂ ਐਨ ਧੋਤੀ ਵੀ ਸਵਾਰੀ ਵੀ ਸੋਹਣੀ ਲੱਗਦੀ ਆ। ਤੇ ਅੱਜ ਆਪਾਂ ਚੱਲਦੇ ਆ ਆਪਣੀ ਗੱਡੀ ਵੀ ਧਵਾ ਕੇ ਲੈ ਕੇ ਆਉਣਾ। ਪਹਿਲਾਂ ਕਿੱਥੇ ਚੱਲੀਏ? ਪਹਿਲਾਂ ਬਿੱਲ ਤਾਰ ਕੇ ਆਈਏ, ਗੱਡੀ ਧਵਾ ਕੇ ਲੈ ਕੇ ਆਈਏ, ਤੇ ਕੀ ਕਰੀਏ?
ਪਹਿਲਾਂ ਮਾਰਕੀਟ ਜਾ ਜਾਂਦੇ ਆ ਜੀ।
ਲੈ ਤਾਂ ਕਿ ਬੀਬੀਆਂ ਨੂੰ ਮਾਰਕੀਟ ਦਾ ਹੀ ਰਹਿੰਦਾ ਹੈ।
ਹਾਂਜੀ, ਪਹਿਲਾਂ ਮਾਰਕੀਟ, ਫਿਰ ਮਾਰਕੀਟ ਚੱਕੀ ਜਾਣੀ ਹੈ ਜੀ, 1:30 ਵਜੇ ਮਾਰਕੀਟ, ਫਿਰ ਉੱਥੋਂ ਲੈ ਜਾਂਦੇ ਆ ਜੀ ਉਹ।
ਗੱਡੀ ਆਪਾਂ ਲਾਤੀ ਮਿੱਤਰੋ ਆਪਣੀ ਪਾਰਕਿੰਗ ਦੇ ਵਿੱਚ। ਦੇਖੋ ਤੁਸੀਂ ਪਾਰਕਿੰਗ ਕਿੰਨੀ ਭਰੀ ਵੀ ਆ ਐਨ ਸਾਰੀ ਅੱਜ ਦਾ ਮਾਰਕੀਟ ਐਨ ਮੈਨੂੰ ਫੁੱਲ ਲੱਗਦੀ ਐ ਐਨ, ਹਨਾ?
ਜਦੋਂ ਮੌਸਮ ਵਧੀਆ ਹੁੰਦਾ ਨਾ ਜੀ, ਉਦੋਂ ਮਾਰਕੀਟ ਪੂਰੀ ਫੁੱਲ ਭਰਦੀ ਹੈ ਜੀ ਇੱਥੇ।
ਸਹੀ ਗੱਲ ਆ, ਹਾਂ। ਆਹ ਦੇਖ ਬੀਬੀਆਂ ਕਿੱਡੇ ਝੋਲੇ ਭਰੀ ਆਉਂਦੀਆਂ। ਇੱਥੋਂ ਦੇਖੋ ਸਾਰੀ ਮਾਰਕੀਟ ਦਾ ਵਿਊ, ਐਦਾਂ ਦੀ ਮਾਰਕੀਟ ਹੈ ਇਹ। ਤੇ ਥੱਲੇ ਦੇ ਸਾਰੇ ਸਮਾਨ 1-1 ਯੂਰੋ ਦਾ ਤੇ 2-2 ਯੂਰੋ ਦਾ, ਸਸਤੇ ਸਸਤਾ ਸਮਾਨ ਇੱਥੇ ਮਾਰਕੀਟ 'ਚ ਮਿਲਦਾ ਹੈ। ਜਿੱਦਾਂ ਆਪਣੇ ਚੰਡੀਗੜ੍ਹ 28 ਦੀ ਮਾਰਕੀਟ ਨਹੀਂ ਹੁੰਦੀ, ਬਸ ਉਹੀ ਚੀਜ਼ ਹੈ। ਆਹ ਵਾਲੀ ਸ਼ਾਪ ਤੇ ਆਪਾਂ ਮਿੱਤਰੋ ਆਏ ਹਾਂ, ਇਹ ਹੈਗਾ ਬੀਬੀਆਂ ਦਾ ਸਾਰੇ ਮੇਕਅਪ ਵਾਲਾ ਸਮਾਨ। ਤੇ ਇੱਥੋਂ ਸਿਮਰਨ ਲੈ ਕੇ ਜਾਣਾ ਕੁਛ। ਸਿਮਰਨ ਕੀ ਲੈ ਕੇ ਆਉਣਾ ਮਤਲਬ?
ਮੈਂ ਤਾਂ ਲਿਪਸਟਿਕ ਖਰੀਦਣੀ ਹੈ ਜੀ।
ਇਹ ਮਾਰਕੀਟ ਦੀ ਮਿੱਤਰੋ ਖਾਸੀਅਤ ਇੱਕ, ਜਿੰਨਾ ਵੀ ਸਮਾਨ ਮਿਲਦਾ ਨਾ, ਮੰਨ ਲਾ ਵੀ 80-90% ਸਮਾਨ ਸਾਰਾ ਬੀਬੀਆਂ ਦਾ ਮਿਲਦਾ ਉਰੇ। ਤੇ ਤੁਹਾਨੂੰ ਬੀਬੀਆਂ ਹੀ ਮਿਲਣਗੀਆਂ ਮਾਰਕੀਟ ਦੇ ਵਿੱਚ, ਬੰਦੇ ਬਹੁਤ ਘੱਟ ਮਿਲਦੇ। ਬੰਦੇ ਮੇਰੇ ਵਰਗੇ ਹੁੰਦੇ ਬਸ ਨਾਲ ਜਿਹੜੇ ਪੈਸੇ ਪੂਸੇ ਦੇਣ ਵਾਲੇ ਹੁੰਦੇ ਆ ਜਾਂ ਫਿਰ ਨਾਲ ਕੰਪਨੀ ਕਰਨ ਵਾਸਤੇ। ਸਮਾਨ ਇੱਥੋਂ ਬੰਦੇ ਘੱਟ ਲੈਂਦੇ ਆ, ਜ਼ਿਆਦਾ ਸਮਾਨ ਬੀਬੀਆਂ ਹੀ ਲੈਂਦੀਆਂ ਮਾਰਕੀਟ ਤੋਂ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਨਾ ਤਾਂ ਕਮੈਂਟ ਜ਼ਰੂਰ ਕਰਿਓ ਆਪਣੇ ਵਲੌਗ ਨੂੰ Italy ਤੋਂ ਦੇਖਦੇ ਹੋ ਤਾਂ। ਫਾਈਨਲੀ ਆਪਾਂ ਨੂੰ ਮੇਰੇ ਤੋਂ ਸ਼ਾਪ ਮਿਲੀ ਆਪਣੇ ਹਿਸਾਬ ਦੀ ਇੱਕ। ਆ ਦੇਖਿਆ ਜੀ ਮੈਂ ਗਲ 'ਚ ਲੋਕਟ ਪਿਆ ਜਿਹੜਾ, ਇਹ ਹੈਗਾ ਬਿਨਾਂ ਬੰਦਾ ਡੰਬਲ ਲਾ ਰਿਹਾ ਵੀ ਜਿਹੜਾ ਜਿੰਮ ਵਾਲੇ ਮੁੰਡੇ ਉਹ ਪਾਉਂਦੇ ਆ। ਤੇ ਇਹ ਤੋਂ ਲੱਤਾ ਸੀਗਾ ਮੈਂ, ਤੇ ਜਿਹੜੀ ਚੈਨ ਸੀਗਾ ਥੋੜੀ ਲੰਮੀ ਚਾਹੀਦੀ ਮੈਨੂੰ ਹੁਣ, ਤੇ ਮੈਂ ਇਹ ਬਾਈ ਕੋਲ ਆਇਆ, ਇਹ ਤੋਂ ਲੱਤਾ ਸੀ ਆਪਾਂ ਨੇ, ਇਹ ਤੋਂ ਸਮਾਨ ਮਿਲਦਾ ਸਾਰੀ ਇਹ। ਤੇ ਜੇ ਆਪਾਂ ਨੂੰ ਚੈਨ ਲੰਮੀ ਮਿਲ ਗਈ ਤਾਂ ਆਪਾਂ ਜ਼ਰੂਰ ਲੈ ਕੇ ਜਾਵਾਂਗੇ। ਮੈਂ ਤਾਂ ਇੱਕੋ ਦੁਕਾਨ ਮਿਲੀ ਆ ਜਿਹੜੀ ਮਤਲਬ ਮੇਰੇ ਮਤਲਬ ਦੀ ਆ ਉਰੇ। Poco poco più lungo.
Così esce. Quello anche carino, quello sciondolo metti, e sta bene anche.
Provo.
Sicuro?
Oh Dio mio. ਹਵਾ ਬਹੁਤ ਚੱਲਦੀ ਹੈ ਅੱਜ।
No, no, non è.
ਬਚ ਗਏ ਜੀ।
Perché c'è vento lì, no?
Legare via, lei.
No, quanto lungo questo qua? Aspetta, questo?
Io lo va bene.
Poco poco lungo, lungo va bene. Però se c'è tipo come questo, capito? La catena.
Quello anche sta bene, un ciondolo, lo sai. Capito?
Lo vediamo.
Sì. Anche tu metti sopra anche.
Eh?
Anche metti sopra per entrare.
Lo vediamo, aspetta. Mettiamo così.
Vai.
Serve fino qua. ਸਮਾਨ ਵੀ ਨਾਲ ਚੱਕੀ ਫਿਰਦਾ ਬਾਈ, ਕਹਿੰਦਾ ਤੈਨੂੰ ਕੱਟ ਕੇ ਦੇਵਾਂਗੇ ਜਿੰਨੀ ਤੈਨੂੰ ਚਾਹੀਦੀ ਆ।
Apri, apri, sopra, sopra, eh. Allora, aprire un po' questo, per favore. Sopra. Io ho detto poco poco.
E fai fino qua, aspetta. Fino qua. Un attimo, adesso perfetto.
Sicuro?
Perché deve arrivare qua, sì.
Anche non hai, va bene, poi passi anche ancora pushare.
ਕਹਿੰਦੇ ਹਲੇ ਬਾਬੇ ਨਹੀਂ ਹੈ, ਬਾਅਦ 'ਚ ਫੇਰ ਅਸੀਂ ਫੇਰ ਕੱਟ ਛੁੱਟੀ ਕਰ ਦਾਂਗੇ ਆਪਾਂ। ਓਕੇ ਬਾਈ, thank you. ਹੁਣ ਆਪਾਂ ਭਰਦੇ ਹਾਂ ਮਿੱਤਰੋ ਬਿੱਲ, ਤੇ ਬਿੱਲ ਇੱਕ ਤਾਂ ਆਪਾਂ ਤੁਹਾਨੂੰ ਸਿਰ ਦਿਖਾਇਆ, ਇੱਕ ਆਹ ਬਿੱਲ ਹੈ ਤੇ ਇੱਕ ਬਿੱਲ ਤੁਹਾਨੂੰ ਮੈਂ ਹੋਰ ਦਿਖਾ ਦੇਣਾ। ਬਿੱਲ ਮੈਂ ਉਹਦੀ ਸਕਰੀਨਸ਼ਾਟ ਕੀਤਾ, ਮੈਨੂੰ ਆਨਲਾਈਨ ਕਾਪੀ ਉੱਪਰ ਆਇਆ, ਉਹ ਆਪਣਾ ਆਹ ਵਾਲਾ ਬਿੱਲ ਦੇਖੋ 457 ਯੂਰੋ ਦਾ। ਇਹ ਆਪਾਂ ਦੋ ਬਿੱਲ ਭਰ ਕੇ ਆਉਣੇ ਆ।
Sì.
ਉਹ
Eccola, così, così, lascia così.
Ok.
Sempre carta?
Questa cash.
459,50.
Ok,
E questa la metto qua, non so dove spillare, però tanto.
Vabbè, ci penso io.
<laughs>
3, 4, 5.
Ma che erano 4 e 4, mi sono scordata io, scusami, 4,59.
4,57. 4,59. ਮਤਲਬ 450 ਦਾ ਬਿੱਲ ਸੀਗਾ ਆਪਣਾ ਤੇ 2 ਯੂਰੋ ਪਲੱਸ 50 ਸੈਂਟ, 2.5 ਯੂਰੋ ਆਪਾਂ ਨੂੰ ਪੈ ਗਿਆ ਇਹਦੇ ਉੱਪਰ ਜਿਹੜਾ ਕਮਿਸ਼ਨ ਟੈਕਸ ਕਹਿ ਦਿੰਦੇ ਆਪਾਂ। ਲੈ ਵੀ ਇਹਨੂੰ ਸਾਂਭ ਰੱਖੀ, ਠੀਕ ਹੈ?
ਓਕੇ।
ਪੈਂਤੀ, ਖੋਲ ਦੇ ਗੇਟ ਪੁੱਤ, ਗੇਟ ਖੋਲ ਦੋ, ਗੇਟ ਖੋਲ ਦੋ, ਗੇਟ, ਦਰਵਾਜ਼ਾ ਖੋਲ ਦੋ, ਦਰਵਾਜ਼ਾ ਖੋਲ ਦਿਆ ਕਰੋ ਤੁਸੀਂ। ਹੈਂ,
ਪਿੱਛੇ ਚੜ੍ਹ ਕੇ ਦੇਖ।
ਗੱਲਾਂ ਕਰ ਚੁੱਕੇ ਬਸ। ਚਲੋ ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ। ਗੁਰਸ਼ਾਨ ਸਿੰਘ ਮਿੱਤਰੋ ਆਪਣਾ ਆ ਗਿਆ ਮੁੰਡਾ, ਟਾਈਮ ਇਹ ਪੜ੍ਹ ਕੇ ਆ ਗਿਆ ਅੱਜ।
ਹਾਂਜੀ। ਹੋਰ।
ਗੁਰਸ਼ਾਨ ਨੇ ਪਹਿਲਾਂ ਫੋਨ ਕਰਤਾ ਕਹਿੰਦਾ ਪਾਪਾ ਵੀ ਛੁੱਟੀ ਮੈਨੂੰ ਹੋ ਗਈ ਆ। ਦੇਖੋ ਟਾਈਮ 1:45 ਹੋ ਗਏ ਆ, ਛੁੱਟੀ ਪਹਿਲਾਂ ਕਾਹਤੇ ਹੋ ਗਈ ਅੱਜ?
ਛੁੱਟੀ ਬਸ ਉਹ ਸਕੂਲ ਚ ਪਾਣੀ ਪੂਣੀ ਦਾ ਚੱਕਰ ਜਿਹਾ ਪੈ ਗਿਆ ਤਾ ਕੋਈ। ਉਹ ਕਹਿੰਦੇ ਵੀ ਜਾਓ ਘਰ ਨੂੰ।
ਅੱਛਾ, ਗੁਰਸ਼ਾਨ ਵੀ ਸਿੰਘ ਆ ਗਿਆ। ਹੋਰ ਕੀ, ਅੱਜ ਕੀ ਖਾਣਾ ਪੁੱਤ ਨੇ ਮੈਨੇ?
ਆ ਗਈ।
ਕੀ ਆ? ਲੱਡੂ ਹਰਮਨ ਲੈ ਕੇ ਆਏ ਹੋਣੇ ਮਾਰਕੀਟ ਤੋਂ, ਡੋਲਚੇ। ਚੱਕ ਬਈ ਆਉਂਦੀ ਸਾਰੇ ਕਹਿੰਦੇ।
ਕਿਹੜਾ ਆਹ
ਅੱਜ ਕੀ ਖਾਣਾ ਫਿਰ? ਮੈਂ ਨਹੀਂ ਖਾਣਾ ਹੈਗਾ। ਕੀ ਖਾਣਾ ਪੁੱਤਰ ਜਿਵੇਂ ਨਹੀਂ?
ਦੇਖਦੇ ਪਹਿਲਾਂ ਉੱਧਰ।
ਸ਼ਮਾ, ਕੀ ਬਣਿਆ ਖਾਣ ਨੂੰ ਮਾਲਾ ਜੀ?
ਅੱਜ ਮੈਂ ਬਣਾਏ ਜੀ ਵਾਈਟ ਚਨੇ।
ਵਾਈਟ ਚਨੇ।
ਹਾਂਜੀ।
ਪੂਰੀਆਂ ਹੋ ਜਾਣ ਤਾਂ ਮਜ਼ਾ ਆ ਜਾਵੇ।
ਪੂਰੀ ਥੋੜ੍ਹਾ ਖਾਣੀ, ਹੱਦ ਕਰਤੀ ਤੇ ਖਰਾਬ ਕਰ
ਪੂਰੀ ਬਣਾ
ਸਾਥੇ
ਹੈ।
ਲਓ, ਚਾਹੇ ਕੀ ਬੱਚੇ ਤੋਂ ਖਾਈ ਲੈਣ।
ਚਿੱਟੇ ਛੋਲੇ ਤਾਂ ਕਦੇ ਕਦੇ ਹੀ ਬਣਦੇ ਨੇ।
ਫਿਰ ਛੋਲੇ ਪੂਰੀਆਂ ਬਣਨੀਆਂ ਅੱਜ।
ਨਾ ਤੁਹਾਨੂੰ ਰੋਟੀ ਬਣਾ ਦਾਂਗੇ ਜੀ।
ਮੈਂ ਰੋਟੀ ਬਣਾਉਂਦੀ ਹਾਂ। ਗੁਰਸ਼ਾਨ ਵਾਸਤੇ ਬਣਨਗੀਆਂ ਮਿੱਤਰੋ ਪੂਰੀਆਂ ਤੇ 10 ਵਾਸਤੇ ਬਣਨਗੀ ਰੋਟੀ, ਠੀਕ ਹੈ।
ਰੋਟੀ।
ਫਾਈਨਲੀ ਰੋਟੀ ਹੋ ਗਈ ਮਿੱਤਰੋ ਤਿਆਰ ਆਪਣੀ, ਛੋਲਿਆਂ ਦੀ ਸਬਜ਼ੀ, ਦਹੀਂ ਤੇ ਨਾਲ ਰੋਟੀ ਮੈਂ ਖਾਊਂਗਾ ਤੇ ਗੁਰਸ਼ਾਨ ਸਿੰਘ ਵਾਸਤੇ ਬਣਾ ਤੇ ਗੁਰਸ਼ਾਨ ਦੀ ਮੰਮਾ ਨੇ ਫਾਈਨਲੀ ਛੋਲੇ ਪੂਰੀਆਂ।
ਹਾਂਜੀ।
ਉੱਠ ਪੁੱਤਰੀ, ਹੈ ਉੱਠ,
ਥੱਕ ਗਿਆ।
ਹੁਣ ਨਾ ਚਾਅ ਨਹੀਂ ਚੱਕਿਆ ਜਾਂਦਾ ਗੁਰਸ਼ਾਨ ਵੀਰ ਦਾ। ਓ ਤੇਰਾ ਭਲਾ ਹੋ ਜੇ, ਲੈ ਵੀ ਉੱਠ ਪੁੱਤਰੀ, ਆ ਜਾ।
ਪਾਣੀ ਦੇ ਦਿਓ।
ਤੈਨੂੰ ਪੂਰੀਆਂ ਹਾਕਾਂ ਮਾਰਦੀਆਂ ਤੇ ਪਹਿਲਾਂ ਭੱਜ ਜਾਵੇ, ਪਲੇਟ ਚੋਂ ਪੂਰੀ ਭੱਜ ਗਈ।
ਨਹੀਂ ਭਾਜੀ, ਸਾਡੀ ਵਾਲੀ ਪੂਰੀ।
ਸਾਡੀ ਪੰਜਵੀਂ ਕਲਾਸ ਚ ਕੜਾਹੀ ਚੋਂ ਭੱਜ ਗਈ ਤੀ ਤੇ ਪਲੇਟ 'ਚ ਨਾ ਭੱਜ ਜਾਵੇ ਕਿਤੇ ਹੈ।
ਨਹੀਂ ਭਾਜੀ।
ਲੈ ਵੀ ਬੋਨ ਐਪੀਟੀਟੋ। ਮਿੱਤਰੋ, ਟਾਈਮ 7:15 ਹੋ ਗਿਆ ਸ਼ਾਮ ਦੇ ਤੇ ਸ਼ਾਪ ਆਪਣੀ 'ਚ ਬੰਦ ਹੈ, ਛੁੱਟੀ ਅੱਜ ਆਪਾਂ ਨੂੰ। ਤੇ ਮੈਂ ਦੁਕਾਨ ਥੱਲੇ ਉਤਰ ਵਾਸਤੇ ਗੇੜਾ ਗੂੜਾ ਮਾਰਨ ਵਾਸਤੇ ਮੈਂ ਦੇਖਣ ਜਾ ਕੇ ਵੀ ਕਈ ਵਾਰ ਕਸਟਮਰ ਗੇੜਾ ਗੂੜਾ ਮਾਰਦਾ, ਪਰ ਸ਼ਾਂਤਮਈ ਮਾਹੌਲ ਹੈ ਮਤਲਬ ਮੰਗਲਵਾਰ ਦਾ, ਐਦਾਂ ਦਾ ਰੌਲਾ ਰੱਪਾ ਹੈ ਨਹੀਂ ਅੱਜ। ਕੁਝ ਗੜਬੜੀ ਵੀ ਹੈਗਾ, ਮੈਂ ਕਿਹਾ ਤਾਂ ਕਰਕੇ ਵੀ ਲੋਕ ਘਰੇ ਆ ਹਨਾ।
ਨਹੀਂ ਜੀ, ਗੜਬੜੇ ਤਾਂ ਹਾਂਜੀ ਹਾਂਜੀ।
ਅੱਜ ਸਿਮਰ ਨੇ ਗੜਬੜੀ ਵੀ ਬਾਲਣੇ ਜਾ ਕੇ ਨਾ। ਸਾਡੇ ਮਿੱਤਰੋ ਮਾਲਵੇ ਵਿੱਚ ਇੱਕ ਤਿਉਹਾਰ ਮਨਾਇਆ ਜਾਂਦਾ ਗੜਬੜਿਆਂ ਦਾ, ਤੇ ਅਸੀਂ ਭਾਵੇਂ ਜਿੱਥੇ ਮਰਜ਼ੀ ਪਹੁੰਚ ਜਾਈਏ ਤੇ ਸਾਨੂੰ ਆਪਣੇ ਪੰਜਾਬੀਆਂ ਨੂੰ ਆਪਣੀ ਪੰਜਾਬੀ ਮਾਂ ਬੋਲੀ ਤੇ ਆਪਣੇ ਤਿਉਹਾਰ, ਤਿੱਥ ਤਿਉਹਾਰ ਆਪਣੇ ਸਾਰੇ ਆਪਾਂ ਨਾਲ ਲੈ ਕੇ ਚੱਲਣੇ ਚਾਹੀਦੇ ਵੀ ਆ ਤੇ ਆਪਾਂ ਗੜਬੜੀ ਮਨਾਵਾਂਗੇ। ਚਲੋ ਵੀ ਹੁਣ ਤੁਸੀਂ ਵਾਲੋ ਗੜਬੜੇ ਜਾ ਕੇ, ਠੀਕ ਹੈ?
ਠੀਕ ਹੈ।
ਗੁਰਸ਼ਾਨ ਦਾ ਗੜਬੜਾ, ਠੀਕ ਹੈ ਸਿੰਘ?
ਗੜਬੜ।
ਹੋਰ ਦਵਿੰਦਰ, ਕੀ ਹਾਲ ਚਾਲ ਹੈ?
ਠੀਕ ਹੈ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਲੈ ਵੀ ਦਵਿੰਦਰ ਮਿੱਤਰੋ ਆਪਣਾ ਕੰਮ ਤੋਂ ਆ ਗਿਆ ਤੇ ਹੁਣ ਗੜਬੜੇ ਦੀ ਤਿਆਰੀ ਕਰ ਲਓ ਬਾਈ, ਆਪਣੇ ਭਾਣਜੇ ਦਾ ਗੜਬੜਾ ਵਾਲ ਦੇ ਫਟਾਫਟ, ਠੀਕ ਹੈ?
ਠੀਕ ਹੈ। ਸਹੀ ਹੈ ਜੀ, ਕੋਈ ਚੱਕਰ ਨਹੀਂ।
ਤੁਹਾਡੇ ਕੋਲ ਗੜਬੜ ਬਣਾਈ ਜਾਂਦੇ ਆ ਨਾ ਗੜਬੜੇ, ਸਾਰੇ ਪੰਜਾਬ 'ਚ ਮਨਾਈ ਜਾਂਦੇ ਆ।
ਹਾਂਜੀ ਹਾਂ, ਅਸੀਂ ਬਹੁਤ ਮਨਾਉਂਦੇ ਚੱਕਦੇ ਹੁੰਦੇ ਸੀ ਗੜਬੜੇ ਜਦੋਂ ਛੋਟੇ ਹੁੰਦੇ ਸੀਗੇ ਜੀ।
ਇੱਕ ਕਿਹੜਾ ਹੁੰਦੀ ਜਿਹੜੀ ਬੋਲੀ ਬੋਲਦੇ ਹੁੰਦੇ ਨੇ?
ਭੁੱਲ ਗਏ ਜੀ ਹੁਣ ਤਾਂ ਪਤਾ ਨਹੀਂ ਕਹਿੰਦੇ ਗੜਬੜੇ ਵਿੱਚ ਪੈਸੇ ਪਾਓ ਜੀ, ਕੁਛ ਏਦਾਂ ਹੀ ਕਹਿੰਦੇ ਹੁੰਦੇ ਸੀਗੇ ਜੀ।
ਨਹੀਂ ਕਿ ਬੋਲੀ ਹੁੰਦੀ ਕਿ ਗੜਬੜੇ ਨਾਲ ਚੱਕਦੇ
ਹੁੰਦੀ ਹੈ ਜੀ।
ਨੱਚ ਮੇਰੇ ਗੜਬੜੇ ਐਵੇਂ ਕਹਿੰਦੇ ਹੁੰਦੇ ਸੀਗੇ।
ਹੁੰਦੇ ਸੀ? ਨਹੀਂ, ਐਂ ਕਹਿੰਦੇ ਹੁੰਦੇ ਸੀ, ਤੁਹਾਨੂੰ ਮੈਂ ਦੱਸਦਾ, ਕਹਿੰਦਾ ਚੰਨ ਚਾਨਣੀ ਰਾਤ ਨੱਚ ਮੇਰੇ ਗੜਬੜੇ ਆ, ਐਦਾਂ ਹੁੰਦੀ ਸੀ ਬੋਲੀ, ਹਨਾ।
ਹਾਂਜੀ, ਐਵੇਂ ਹੁੰਦੇ ਸੀ।
ਤੇ ਮਿੱਤਰੋ ਤੁਸੀਂ ਵੀ ਦੱਸਿਓ ਕਰਕੇ ਕਮੈਂਟ ਵੀ ਤੁਹਾਡੇ ਕਿਹੜੇ ਕਿਹੜੇ ਮਤਲਬ ਇਲਾਕੇ ਦੇ ਵਿੱਚ ਜਿਹੜੇ ਗੜਬੜੇ ਮਨਾਏ ਜਾਂਦੇ ਆ ਤੇ ਕਿਹੜੇ ਕਿਹੜਾ ਤੋਂ ਜਿਹੜੀ ਲੋਕ ਬੋਲੀ ਆ ਇਹ ਬੋਲੀ ਜਾਂਦੀ ਹੈ, ਮਤਲਬ ਸ਼ਬਦ ਜਿਹੜਾ ਸ਼ਬਦ ਲਾ ਲਓ ਇਹਨੂੰ ਜਿਹੜਾ ਗਾਇਆ ਜਾਂਦਾ ਲੋਕ ਬੋਲੀ। ਸਾਡੇ ਕਹਿੰਦੇ ਹੁੰਦੇ ਛੋਟੇ ਜਿਹੇ ਹੁੰਦੇ ਨਾ, ਚੰਨ ਚਾਨਣੀ ਰਾਤ ਨੱਚ ਮੇਰੇ ਗੜਬੜਿਆ, ਤੇਲ ਇਕੱਠਾ ਕਰਕੇ ਆਉਣਾ, ਹਨਾ, ਏਦਾਂ ਮਤਲਬ ਬੱਚੇ ਦੀਆਂ ਖੇਡਾਂ ਹੁੰਦੀਆਂ ਸੀਗੀਆਂ। ਅੱਜ ਆਪਣੇ ਮਿੱਤਰੋ ਚੁੱਲ੍ਹੇ ਦੇ ਵਿੱਚ ਲੱਕੜ ਲਾ ਕੇ ਪੀਜ਼ਾ ਨਹੀਂ ਬਣਨਾ ਹੈਗਾ, ਭੱਠੀ ਤੇ ਪੀਜ਼ਾ ਨਹੀਂ ਬਣਨਾ। ਅੱਜ ਆਪਾਂ ਪਾਸਤਾ ਧਰਿਆ, ਸਿਮਰ ਬਣਾਉਗੀ ਪਾਸਤਾ ਅੱਜ ਖਾਣਾ ਬਸ ਸਾਰਿਆਂ ਵਾਸਤੇ ਵਧੀਆ ਟੌਪ ਦਾ ਪਾਸਤਾ।
ਹਾਂਜੀ ਹਾਂਜੀ। ਠੀਕ ਹੈ ਜੀ, ਸਿਮਰ ਦੀ ਛੁੱਟੀ ਨਹੀਂ ਹੈਗੀ ਜੀ ਕੋਈ।
ਤੇ ਛੁੱਟੀ ਕੋਈ ਨਹੀਂ ਹੈਗੀ, ਅੱਗੇ ਕਬਾਬ ਬਣਾਉਣੇ, ਅੱਜ ਪਾਸਤਾ ਬਣਾਏਗੀ, ਠੀਕ ਹੈ?
ਠੀਕ ਹੈ ਜੀ।
ਨਾਲੇ ਵੀ ਗੜਬੜ ਤਿਆਰੀ ਕਰਦੇ ਆਪਾਂ, ਠੀਕ ਹੈ?
ਹਾਂਜੀ ਹਾਂਜੀ, ਇਹ ਗੜਬੜੇ ਬਣਾਉਣੇ ਆ ਜੀ।
ਗੜਬੜੇ ਆਪਾਂ ਨੇ ਆਪਣੇ ਬਾਲ ਤੇ, ਆਹ ਦੇਖੋ, ਆਹ ਗੜਬੜ ਹੈਗਾ ਹਰਮਨ ਦਾ, ਹਰਮਨ ਤੇਰਾ ਗੜਬੜਾ ਹੋ ਗਿਆ, ਤੇ ਆਹ ਗੜਬੜਾ ਹੈਗਾ ਆਪਣੇ ਦਵਿੰਦਰ ਸਿੰਘ ਦਾ, ਲੈ ਜਾਂਦਾ ਤੇਰਾ ਗੜਬੜਾ।
ਅੱਛਾ ਜੀ।
ਹੁਣ ਚਲੋ ਦੋ ਜਾਣੇ ਚੰਨ ਚਾਨਣੀ ਰਾਤ ਨੱਚ ਮੇਰੇ ਗੜਬੜੇ ਕਰਕੇ ਆਓ।
ਕਿੱਥੇ ਜੀ? ਇਹ 'ਚ ਪਾਉਣਗੇ ਜੀ 5-5 ਯੂਰੋ ਇਟਾਲੀਅਨ, ਅਸੀਂ ਤਾਂ ਸਾਰੇ ਸ਼ਹਿਰ 'ਚ ਗੇੜਾ ਦੇ ਆਉਂਦੇ ਜੀ। ਚੰਗੇ ਰੁਪਈਏ ਇਕੱਠੇ ਹੋ ਜਾਣੇ ਜੀ।
ਇਹ ਵੀ ਗੱਲ।
ਸ਼ਾਨ ਤਾਂ ਯਾਰ ਮਿਹਨਤ ਨਹੀਂ ਕਰੀ ਯਾਰ।
ਉੱਠ ਜਾ, ਸ਼ਾਂ ਦਾ ਪਾਸਤਾ ਖਾਣ ਲੱਗੇ ਬੈਠ ਕੇ ਆਪਣਾ।
ਨਾਲ ਜਾ ਇਹਨਾਂ ਦੇ ਕਿਆ 5 ਰੁਪਏ ਦੇ ਘੱਟ ਕੋਈ ਨਹੀਂ ਦੇਣਾ ਰੁਪਈਆ, 5-5 ਯੂਰੋ।
ਇਹਨੂੰ ਇਟਾਲੀਅਨ ਵਧੀਆ ਹੁੰਦੀ ਹੈ, ਸਮਝਾਊਗਾ ਵੀ ਸਾਡੇ ਤਿਉਹਾਰ ਹੈ ਜੀ, 5 ਯੂਰੋ ਤੋਂ ਘੱਟ ਨਹੀਂ ਪਾਉਣੇ ਵਿੱਚ।
ਸਹੀ ਗੱਲ ਹੈ।
ਸਹੀ ਨਹੀਂ?
ਇਹ ਸਮਝਾਊਗਾ ਤਾਂ ਨਹੀਂ, ਅੱਧੋ ਅੱਧ ਹੋਊਗਾ ਇਹ ਚੋਂ।
ਨਹੀਂ,
ਹਾਂ, ਸਾਰੇ ਤੂੰ ਲੈ ਲਈ।
ਅੱਧੋ ਜੇ ਨਾਲ ਜਾਏਗਾ ਤਾਂ ਹੋਊਗਾ ਹੀ।
10% ਤੇਰਾ, 50 ਮੇਰਾ, 40 ਹਰਮਨ ਦਾ।
ਇਹ 10।
ਹਾਂ, ਅੱਛਾ।
ਲੈ ਮੈਂ ਗਾ ਕੇ ਸੁਣਾਉ, ਚਾਨਣੀ ਚਾਨਣੀ ਰਾਤ ਅੱਜ ਮੇਰੇ ਗੜਬੜੇ ਆ।
ਨਹੀਂ, ਮੈਂ ਤਾਂ
ਮੈਂ ਵੇਖਣ ਡਿਆ ਪਾਏ ਕਿੱਦਾਂ ਵਿੱਚ ਹੀ।
ਏਦਾਂ ਆ ਰਿਹਾ ਇੱਥੋਂ।
ਉਹੀ ਮੈਂ ਹਾਂਜੀ ਹਾਂਜੀ ਹਾਂਜੀ।
ਇਹ ਗੜਬੜਾ ਉੱਪਰੋਂ ਖੁੱਲਦਾ ਏਦਾਂ ਹੀ
ਨਹੀਂ, ਇਹ ਕੀ ਚੱਕਰ ਕੀ ਆ, ਮੈਨੂੰ ਦੱਸਿਓ।
ਏਦਾਂ। ਤੁਹਾਡੇ ਨਹੀਂ ਬਣਾਇਆ ਇਹਦਾ?
ਨਹੀਂ ਨਹੀਂ, ਆਪਾਂ ਕਦੇ ਨਹੀਂ ਵੇਖੀ।
ਆਹਾਂ, ਸਾਡੇ ਮਾਲਵੇ ਬਣਾਇਆ ਗੜਬੜਾ।
ਮਿੱਟੀ ਦੇ ਭਾਂਡੇ ਹੁੰਦੇ ਬਣਾਏ ਵੀ ਉੱਥੇ ਤਾਂ ਆਪਣੇ
ਅੱਛਾ ਜੀ।
ਹਾਂ, ਇੱਥੇ ਤਾਂ ਮਿੱਤਰੋ ਹੈਗੇ ਆਪਣੇ ਜਿਹੜੇ ਆਰਟੀਫੀਸ਼ੀਅਲ ਸਿਸਟਮ ਹੈ, ਪਰ
ਪੂਰੇ ਜੀ।
ਹਾਂਜੀ
ਸਾਡੇ ਉੱਥੇ ਨਾ ਚੂੰਗੜਾ ਹੁੰਦਾ ਏਦਾਂ ਮਿੱਟੀ ਦਾ ਜਿਹੜਾ ਘੁਮਾਰ ਬਣਾਉਣਾ ਹੁੰਦਾ ਹੈ, ਉਹਦੇ ਗੜਬੜਾ ਬਣਦਾ, ਜਿਹਦੇ 'ਚ ਕਰੂਆ ਬਣਦਾ ਹੁੰਦਾ ਹੈ, ਚੱਕਰੀਆਂ ਬਣਦੀਆਂ ਹੁੰਦੀਆਂ, ਚੂੰਗੜੇ ਹੁੰਦੇ ਆ, ਉਹਨਾਂ ਦੇ ਗੜਬੜਾ ਬਣਦਾ ਹੁੰਦਾ ਇਹ।
ਹਾਂਜੀ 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 ਹਾਂਜੀ। ਓਕੇ।
ਠੀਕ ਹੈ, ਤੇ ਤਾਂ ਮਾਮਾ ਦੇਵੀ ਦੋ ਦੀਵੇ ਵਾਲੇ।
ਮੈਂ ਇੱਥੇ ਇੱਥੇ ਹੀ ਵੇਖਿਆ, ਕਿੰਨੇ ਸਾਲ ਹੋ ਗਏ, ਆਪਾਂ ਪਿਛਲੀ ਵਾਰੀ ਮਨਾਇਆ, ਹਰੇਕ ਵਾਰੀ ਮਨਾਉਂਦੇ ਹਾਂ।
ਹਾਂ
ਅੱਛਾ, ਇਹਦੇ ਲੋਕੀ ਮਤਲਬ ਕਿ ਆਪਾਂ ਜਿੰਨਾ ਕਰੇ ਲੋਹੜੀ ਵਾਲਾ ਸਿਸਟਮ ਆ।
ਹਾਂ ਹਾਂ ਹਾਂ, ਆਪਾਂ ਨੇ ਪੈਸੇ ਇਕੱਠੇ ਕਰਨੇ ਹੁੰਦੇ ਆ ਤੇ ਉਸ ਤੋਂ ਬਾਅਦ ਹਾਂ ਚੱਲੀਏ ਕਿਹੜਾ ਕੱਢ ਗਈ
ਓਕੇ। ਹੁਣ ਲੋਕਾਂ ਨੂੰ ਦੇਣੇ ਆ ਨਹੀਂ ਕੋਈ। ਪੰਜਾਬੀਆਂ ਨੂੰ ਬੁਲਾ ਲੈਨੇ ਫਿਰ ਕਿਹੜਾ ਕਰਨਾ।
ਹੈ ਰਵਿੰਦਰ, ਚਲਿਏ
ਹਾਂਜੀ ਹਾਂਜੀ, ਚੱਲਦੇ ਜੀ, ਕੋਈ ਨੀ।
ਛਾਂ ਜਾਣੇ।
ਅੱਧੋ ਅੱਧ ਉਹੀ ਗੱਲ ਆ ਗਈ ਹੈ, 50-50 ਹੋਈ ਗੱਲ।
ਇੰਡੀਆ ਆਪਣੇ ਕਾਫੀ ਜ਼ਿਆਦਾ ਹੁੰਦੇ ਆ, ਪਿੰਡਾਂ 'ਚ ਬੱਚੇ, ਗਲੀਆਂ 'ਚ ਬੱਚੇ ਹੀ ਦਿਸਦੇ ਹੁੰਦੇ ਆ, 2 ਘੰਟੇ ਬੱਚੇ ਹੀ ਰੌਲਾ ਪਾਉਂਦੇ ਹੁੰਦੇ ਆ ਗਲੀਆਂ
ਹਾਂਜੀ
ਹਾਂ ਚਲੋ ਆਪਾਂ ਸ਼ਗਨ ਮਿੱਤਰੋ ਕਰ ਲਿਆ।
'ਚ।
ਇੱਥੇ ਤਾਂ ਸਾਰੇ ਸਾਡੇ ਲਾਗੇ Italy ਪੰਜਾਬੀ ਕੋਈ ਹੈ ਵੀ ਨਹੀਂ।
ਆਹ ਲੈ ਜਾਓ ਸਭ ਨੂੰ,
ਹਾਂਜੀ।
ਜੇ ਕੋਈ ਪੰਜਾਬੀ ਹੁੰਦਾ ਫਿਰ ਤਾਂ ਆਪਣਾ ਆਪਾਂ ਚੱਲਦੇ ਕਿਸੇ ਪਾਸੇ।
ਨਿਸ਼ਾਨ ਆ ਖਾ
ਠੀਕ ਹੈ।
ਤੇ ਆਪਣਾ ਤਿਉਹਾਰ ਆਪਾਂ ਨੇ ਚਲੋ ਮਨਾ ਲਿਆ।
ਜੀ।
ਤਿਉਹਾਰ ਨੇ ਮਿੱਤਰੋ ਇਹ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਂਦੇ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਦਾਂ ਹੀ ਘਰਾਂ ਦੇ ਵਿੱਚ ਰੌਣਕਾਂ ਮੇਲੇ ਲੱਗਦੇ ਰਹਿਣ। ਤੇ ਆਪਾਂ ਨਾ ਗੜਬੜਾ ਤਿਉਹਾਰ ਅੱਜ ਮਨਾਇਆ, ਸਾਰਾ ਕੁਝ ਬੜਾ ਵਧੀਆ। ਦੇਖੋ ਮੈਂ ਗਾ ਦਿੰਦਾ, ਇਹਨਾਂ ਨਹੀਂ ਗਾਇਆ, ਕਹਿੰਦਾ ਚੰਨ ਚੰਨ ਦੀ ਰਾਤ ਨੱਚ ਮੇਰੇ ਗੜਬੜੇ ਆ। ਤੇ ਬਾਕੀ ਮਿੱਤਰੋ ਗੜਬੜੇ ਤਿਉਹਾਰ ਦੇ ਨਾਲ ਨਾਲ ਪਾਸਤਾ ਆਪਣਾ ਤਿਆਰ ਹੋ ਗਿਆ ਤੇ ਹੁਣ ਪਾਸਤਾ ਛਕਦੇ ਆ, ਛੁੱਟੀ ਦਾ ਆਨੰਦ ਮਾਣਦੇ ਆ। ਤੇ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਆ। ਉਮੀਦ ਕਰਦੇ ਆ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਸੋਹਣੇ ਵਲੌਗ ਦੇ ਵੀ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।